ਇਹੋ ਜਗ ਤੂੰ ਆਪ ਲਿਓ ਤੇਰੇ ਵਿਚਾਰ ਮਨ ਕਾ ਵਿਸਾਰਿਓ, ਰਾਮ ਨਾਮ ਮਨ ਕਾ ਵਿਸਾਰਿਓ।
ਦਸ ਦਿਨ ਪਹਿਲਾਂ ਭਾਰਤੀ ਸੈਨਾ ਦੀ ਕੈਪਟਨ ਯੂਨਿਟ ਦੇ ਜਵਾਨ ਹੌਲਦਾਰ ਮਲਕੀਤ ਸਿੰਘ, ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ 'ਚ ਆਪਣਾ ਬਲੀਦਾਨ ਦੇ ਗਏ। ਅੱਜ ਉਹਨਾਂ ਦੀ ਅੰਤਿਮ ਅਰਦਾਸ, ਉਹਨਾਂ ਦੀ ਟ੍ਰਿਬਿਊਟ ਸੈਰੇਮਨੀ ਜਿਹੜੀ ਹੈ, ਉਹਨਾਂ ਦੇ ਜੱਦੀ ਪਿੰਡ ਕਸਬਾ ਜਿਹੜਾ ਕਲਾਨੌਰ ਵਿਖੇ ਆਯੋਜਿਤ ਕੀਤੀ ਗਈ। ਹੌਲਦਾਰ ਮਲਕੀਤ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ, ਲੇਕਿਨ ਇੱਕ ਮੰਦਭਾਗੀ, ਮੈਂ ਤਾਂ ਮੰਦਭਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇਕਰ ਆਪਣੀ ਉਹ ਚਾਰ ਸਾਲ ਦੀ ਮਾਸੂਮ ਬੱਚੀ, ਆਪਣੀ ਪਤਨੀ, ਆਪਣੀ ਮਾਂ ਨੂੰ ਜਿਹੜਾ ਹੈ ਉਹ ਵਿਛੋੜਾ ਦੇ ਦਿੱਤਾ। ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ, ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ, ਲੇਕਿਨ ਇੱਕ ਸ਼ਹੀਦ ਦੀ ਮੌਤ ਤੇ ਰੇਤ ਤੱਕ ਫੁੱਲ ਅਰਪਿਤ ਕਰਦੇ ਨੇ। ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਨੂੰ ਸ਼ਰਧਾ ਫੁੱਲਾਂ ਫੁੱਲ ਭੇਟ ਕਰਦਾ।
ਤੁਹਾਡਾ ਦੁੱਖ ਹੈ ਜੀ, ਪਹਾੜ ਜਿੱਡਾ ਸਦਮਾ ਉਹਨਾਂ ਦੀ ਮਾਤਾ ਵਾਸਤੇ, ਉਹਨਾਂ ਦੀ ਧਰਮ ਪਤਨੀ ਵਾਸਤੇ, ਮਾਸੂਮ ਛੇ ਸਾਲ ਦੀ ਬੱਚੀ ਵਾਸਤੇ। ਇਹ ਅੱਖਰਾਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਪਰਿਵਾਰਾਂ 'ਚ ਇਹੋ ਜਿਹੇ ਭਾਣੇ ਵਾਪਰਦੇ ਆ, ਬਹੁਤ ਵੱਡਾ ਉਹਨਾਂ ਵਾਸਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ। ਔਰ ਦੂਜੇ ਪਾਸੇ ਹੌਸਲਾ ਇਸ ਕਰਕੇ ਹੈ ਕਿ ਉਹ ਫੌਜ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਉਹਨੇ ਸ਼ਹੀਦੀ ਪਾਈ ਹੈ। ਸ਼ਹੀਦਾਂ ਦਾ ਨਾਂ ਜਿਹੜਾ ਰਹਿੰਦੀ ਦੁਨੀਆ ਤੱਕ ਰਹਿਣਾ। ਜ਼ਿੰਦਗੀ ਮੌਤ ਦਾ ਟਾਲਾ ਤੇ ਬੰਦੇ ਲੋਕ ਨਸ਼ੇ ਪੀ ਕੇ ਵੀ ਮਰ ਰਹੇ ਆ, ਲੋਕ ਐਕਸੀਡੈਂਟਾਂ 'ਚ ਵੀ ਮਰ ਰਹੇ ਆ, ਪਰ ਇਹ ਮਾਣ ਜਾਂਦਾ ਕਿ ਉਹ ਦੇਸ਼ ਦੀ ਖਾਤਰ, ਸਮਾਜ ਦੀ ਖਾਤਰ ਉਹਨੇ ਸ਼ਹਾਦਤ ਪਾਈ ਹੈ। ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਂਗੇ ਜਦ ਤੱਕ ਅਸੀਂ ਜਿਉਂਦੇ ਹਾਂ, ਕਿਉਂਕਿ ਇਹ ਸਾਡਾ ਵੱਡਾ ਸਰਮਾਇਆ। ਫੌਜੀ ਦੇ ਸਿਰ 'ਤੇ ਹੀ ਸਮਾਜ ਹੈ, ਫੌਜੀ ਦੇ ਸਿਰ 'ਤੇ ਹੀ ਦੇਸ਼ ਹੈ। ਉਹ ਫੌਜੀ ਭਰਾਵਾਂ ਦਾ, ਫੌਜੀ ਪਰਿਵਾਰਾਂ ਦਾ ਜਿੰਨਾ ਵੀ ਸਤਿਕਾਰ ਕਰੀਏ।
ਇਹੋ ਜਗ ਤੂੰ ਆਪ ਲਿਓ ਤੇਰੇ ਵਿਚਾਰ ਮਨ ਕਾ ਵਿਸਾਰਿਓ, ਰਾਮ ਨਾਮ ਮਨ ਕਾ ਵਿਸਾਰਿਓ।
ਦਸ ਦਿਨ ਪਹਿਲਾਂ ਭਾਰਤੀ ਸੈਨਾ ਦੀ ਕੈਪਟਨ ਯੂਨਿਟ ਦੇ ਜਵਾਨ ਹੌਲਦਾਰ ਮਲਕੀਤ ਸਿੰਘ, ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ 'ਚ ਆਪਣਾ ਬਲੀਦਾਨ ਦੇ ਗਏ। ਅੱਜ ਉਹਨਾਂ ਦੀ ਅੰਤਿਮ ਅਰਦਾਸ, ਉਹਨਾਂ ਦੀ ਟ੍ਰਿਬਿਊਟ ਸੈਰੇਮਨੀ ਜਿਹੜੀ ਹੈ, ਉਹਨਾਂ ਦੇ ਜੱਦੀ ਪਿੰਡ ਕਸਬਾ ਜਿਹੜਾ ਕਲਾਨੌਰ ਵਿਖੇ ਆਯੋਜਿਤ ਕੀਤੀ ਗਈ।
ਹਵਲਦਾਰ ਮਲਕੀਤ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ, ਲੇਕਿਨ ਇੱਕ ਮੰਦਭਾਗੀ, ਮੈਂ ਤਾਂ ਮੰਦਭਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇਕਰ ਆਪਣੀ ਉਹ ਚਾਰ ਸਾਲ ਦੀ ਮਾਸੂਮ ਬੱਚੀ, ਆਪਣੀ ਪਤਨੀ, ਆਪਣੀ ਮਾਂ ਨੂੰ ਜਿਹੜਾ ਹੈ ਉਹ ਵਿਛੋੜਾ ਦੇ ਦਿੱਤਾ। ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ, ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ, ਲੇਕਿਨ ਇੱਕ ਸ਼ਹੀਦ ਦੀ ਮੌਤ ਤੇ ਰੇਤ ਤੱਕ ਫੁੱਲ ਅਰਪਿਤ ਕਰਦੇ ਨੇ। ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਨੂੰ ਸ਼ਰਧਾ ਫੁੱਲਾਂ ਫੁੱਲ ਭੇਟ ਕਰਦਾ।
ਤੁਹਾਡਾ ਦੁੱਖ ਹੈ ਜੀ, ਪਹਾੜ ਜਿੱਡਾ ਸਦਮਾ ਉਹਨਾਂ ਦੀ ਮਾਤਾ ਵਾਸਤੇ, ਉਹਨਾਂ ਦੀ ਧਰਮ ਪਤਨੀ ਵਾਸਤੇ, ਮਾਸੂਮ ਛੇ ਸਾਲ ਦੀ ਬੱਚੀ ਵਾਸਤੇ। ਇਹ ਅੱਖਰਾਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਪਰਿਵਾਰਾਂ 'ਚ ਇਹੋ ਜਿਹੇ ਭਾਣੇ ਵਾਪਰਦੇ ਆ, ਬਹੁਤ ਵੱਡਾ ਉਹਨਾਂ ਵਾਸਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ। ਔਰ ਦੂਜੇ ਪਾਸੇ ਹੌਸਲਾ ਇਸ ਕਰਕੇ ਹੈ ਕਿ ਉਹ ਫੌਜ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਉਹਨੇ ਸ਼ਹੀਦੀ ਪਾਈ ਹੈ। ਸ਼ਹੀਦਾਂ ਦਾ ਨਾਂ ਜਿਹੜਾ ਰਹਿੰਦੀ ਦੁਨੀਆ ਤੱਕ ਰਹਿਣਾ। ਜ਼ਿੰਦਗੀ ਮੌਤ ਦਾ ਟਾਲਾ ਤੇ ਬੰਦੇ ਲੋਕ ਨਸ਼ੇ ਪੀ ਕੇ ਵੀ ਮਰ ਰਹੇ ਆ, ਲੋਕ ਐਕਸੀਡੈਂਟਾਂ 'ਚ ਵੀ ਮਰ ਰਹੇ ਆ, ਪਰ ਇਹ ਮਾਣ ਜਾਂਦਾ ਕਿ ਉਹ ਦੇਸ਼ ਦੀ ਖਾਤਰ, ਸਮਾਜ ਦੀ ਖਾਤਰ ਉਹਨੇ ਸ਼ਹਾਦਤ ਪਾਈ ਹੈ। ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਂਗੇ ਜਦ ਤੱਕ ਅਸੀਂ ਜਿਉਂਦੇ ਹਾਂ, ਕਿਉਂਕਿ ਇਹ ਸਾਡਾ ਵੱਡਮੁੱਲਾ ਸਰਮਾਇਆ। ਫੌਜੀ ਦੇ ਸਿਰ 'ਤੇ ਹੀ ਸਮਾਜ ਹੈ, ਫੌਜੀ ਦੇ ਸਿਰ 'ਤੇ ਹੀ ਦੇਸ਼ ਹੈ। ਉਹ ਫੌਜੀ ਭਰਾਵਾਂ ਦਾ, ਫੌਜੀ ਪਰਿਵਾਰਾਂ ਦਾ ਜਿੰਨਾ ਵੀ ਸਤਿਕਾਰ ਕਰੀਏ।